ਇਹ ਕਲਯੁਗ ਆ, ਜੇ ਸੰਤ ਮਹਾਂਪੁਰਸ਼ ਨਾ ਹੋਣ ਤਾਂ ਕਾਲ ਅੱਜ ਦੇ ਟਾਈਮ ਆਪਣੇ ਤੇ ਹੈ- ਹਾਵੀ ਹੋ ਜੇ।
ਜਿਹੜਾ ਦਿਲ ਮਹਾਰਾਜ ਨੇ ਇਹਨਾਂ ਨੂੰ ਦਿੱਤਾ ਨਾ, ਉਹ ਹਾਰੀ ਸਾਰੇ ਦਿਲ ਨੂੰ ਮਹਾਰਾਜ ਨਹੀਂ ਦੇ ਸਕਦਾ। ਬੜੀ ਤਪੱਸਿਆ ਏ ਜਿਹੜਾ ਐਡਾ ਵੱਡਾ ਦਿਲ ਇਹਨਾਂ ਨੂੰ ਦੇ ਕੇ ਅੰਮ੍ਰਿਤਸਰ, ਗੁਰਦਾਸਪੁਰ, ਅੰਮ੍ਰਿਤਸਰ ਤੇ ਫਿਰੋਜ਼ਪੁਰ ਦੀ ਸੇਵਾ ਜਿਹੜੀ ਹੈ, ਇਹ ਸਰਦਾਰ ਸਾਹਿਬ ਲੁੱਟ ਰਹੇ ਆ।
ਬਾਈ, ਇੱਕ ਨਾ ਗਾਣਾ ਤੁਸੀਂ ਸੁਣਿਆ ਹੋਣਾ, ਅਸੀਂ ਉਹ ਨਹੀਂ ਜੋ ਸਮਝ ਲਏ, ਜਦੋਂ ਵਕਤ ਆਊ ਤਾਂ ਦੱਸਾਂਗੇ। ਲੱਗਦਾ ਵੀ ਇਹ ਸਹੀ ਵਕਤ 'ਚ ਦੱਸਤਾ Mankirat Aulakh ਨੇ ਵੀ ਪੰਜਾਬੀ ਕੀ ਹੁੰਦੇ ਆ।
ਵੀਰੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਂਪੁਰਸ਼ ਆਪਣੇ ਨਾਲ ਖੜੇ ਨੇ, ਠੀਕ ਆ। ਮੈਂ ਮੈਂ ਪਹਿਲਾਂ ਦੱਸ ਰਿਹਾ ਸੀ ਉੱਥੇ ਟਰੈਕਟਰ ਤੇ ਬੈਠਾ, ਮੈਂ ਕਿਹਾ ਇਹ ਕਾਲ ਆ, ਇਹ ਕਲਯੁਗ ਆ, ਜੇ ਸੰਤ ਮਹਾਂਪੁਰਸ਼ ਨਾ ਹੋਣ ਤਾਂ ਕਾਲ ਅੱਜ ਦੇ ਟਾਈਮ ਆਪਣੇ ਤੇ ਹੈ- ਹਾਵੀ ਹੋ ਜੇ। ਸੋ ਇਹ ਮਹਾਂਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਆ ਤੇ ਮਹਾਂਪੁਰਸ਼ ਆਪਣੇ ਨਾਲ ਨੇ। ਬਾਬਾ ਜੀ, ਬਾਬਾ ਜੀ,
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਮਨਕੀਰਤ ਦੀ ਸੇਵਾ ਲੈ ਕੇ ਪਹੁੰਚੇ ਨੇ ਦਸ ਟਰੈਕਟਰਾਂ ਦੀ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਜਿਹੜਾ ਬਹੁਤ ਵੱਡੀ ਸੇਵਾ ਗੁਰੂ ਘਰ ਦੀ ਲੁੱਟੀ ਲੋਕਾਂ ਵਾਸਤੇ, ਸੰਗਤਾਂ ਵਾਸਤੇ, ਜਿਹੜੇ ਟਰੈਕਟਰ ਦੇ ਇਹਨਾਂ ਦਿੱਤੇ ਆ। ਜਿੰਨੇ ਵੀ ਘੋਨੇਵਾਲ ਦੇ ਬੰਨ ਜਿਹੜਾ ਰੁੜਿਆ ਵਾ, ਉਹਦੇ ਦੀ ਪੈਲੀ ਜਿਹੜੀ ਆ ਉਹ ਪੱਧਰੀ ਕਰਕੇ ਉਹਨਾਂ ਨੂੰ ਬੀਜ ਕੇ ਦੇਵਾਂਗੇ ਬਾਬਾ ਜੀ ਵੱਲੋਂ। ਪੱਧਰਾ ਵੀ ਕਰਾਂਗੇ, ਉਹ ਤੇਲ ਦਾ ਸੰਯੋਗ ਵੀ ਹਰ ਸੰਗਤਾਂ ਨੂੰ ਕਹਾਂਗੇ ਵੀ ਇਹ ਟਰੈਕਟਰ ਦੇ ਤੇਲ ਪੈਣਾ ਵਾ, ਟਰੈਕਟਰ ਦੇ ਤੇਲ ਦੀ ਸੇਵਾ ਵੀ ਕਰਨ, ਮਿੱਟੀ ਦੇ ਜਿਹੜੇ ਉਹ ਅਮ, ਟਰੈਲੇ ਭਰ ਭਰ ਲਿਆਉਣ, ਬੰਨ ਜਿਹੜਾ ਉਹ ਸੇਵਾ ਚੱਲ ਰਹੀ ਹੈ ਬਾਬਾ ਜੀ ਵੱਲੋਂ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ।
ਬਾਈ ਜੀ, ਇੱਕ ਗੱਲ ਹੈ ਮਨਕੀਰਤ ਬਾਈ, ਕਿਹੜਾ ਤੁਹਾਡੇ ਲੋਹੇ ਦਾ ਦਿਲ ਫਿੱਟ ਕੀਤਾ ਹੋਇਆ? ਕਿਉਂਕਿ ਆਮ ਬੰਦਾ ਪੰਜ ਰੁਪਏ ਲਾਉਣ ਲੱਗਿਆ ਵੀ ਇਹਨਾਂ ਨੂੰ ਮੁੜਕਾ ਆ ਜਾਂਦਾ ਬਈ ਯਾਰ ਵੱਧ ਲੱਗ ਗਏ, ਤੇ ਤੁਸੀਂ ਜਿਹੜੀ
ਜਿਹੜਾ ਜਿਹੜਾ ਦਿਲ ਮਹਾਰਾਜ ਨੇ ਇਹਨਾਂ ਨੂੰ ਦਿੱਤਾ ਨਾ, ਉਹ ਹਾਰੀ ਸਾਰੇ ਦਿਲ ਨੂੰ ਮਹਾਰਾਜ ਨਹੀਂ ਦੇ ਸਕਦਾ। ਬੜੀ ਤਪੱਸਿਆ ਏ ਜਿਹੜਾ ਐਡਾ ਵੱਡਾ ਦਿਲ ਇਹਨਾਂ ਨੂੰ ਦੇ ਕੇ ਅੰਮ੍ਰਿਤਸਰ, ਗੁਰਦਾਸਪੁਰ, ਅੰਮ੍ਰਿਤਸਰ ਤੇ ਫਿਰੋਜ਼ਪੁਰ ਦੀ ਸੇਵਾ ਜਿਹੜੀ ਹੈ, ਇਹ ਸਰਦਾਰ ਸਾਹਿਬ ਲੁੱਟ ਰਹੇ ਆ। ਵਾਹਿਗੁਰੂ ਦਾ ਖਾਲਸਾ।
ਕੀ ਕਹਿਣਾ ਚਾਹੋਗੇ ਜੀ ਬਾਬਾ ਜੀ ਵੱਲੋਂ ਐਡੇ ਸੋਹਣੇ ਸ਼ਬਦ?
ਬਾ ਜੀ, ਮੈਂ ਕੋਈ ਅੱਖ- ਅੱਖਰ ਹੀ ਨਹੀਂ ਹੈ ਤੋਂ ਜੀ, ਕੋਈ ਅੱਖਰ ਨਹੀਂ। ਬਾਕੀ ਹੁਣ ਆਪਾਂ ਆਪਾਂ ਪਿੰਡਾਂ 'ਚ ਚੱਲੀਏ, ਟਰੈਕਟਰਾਂ ਦੀ ਸੇਵਾ ਹੋ ਗਈ, ਹੁਣ ਆਪਾਂ ਆਪਾਂ ਜਿਹੜਾ ਕੈਸ਼ ਆ ਉਹ ਘਰ ਘਰ ਤੱਕ ਕੈਸ਼ ਪਹੁੰਚਾਈਏ।
ਬਿਲਕੁਲ, ਚਲੋ ਪਹੁੰਚਾਉਣਾ ਜੀ।
ਇਹ ਕਲਯੁਗ ਆ, ਜੇ ਸੰਤ ਮਹਾਂਪੁਰਸ਼ ਨਾ ਹੋਣ ਤਾਂ ਕਾਲ ਅੱਜ ਦੇ ਟਾਈਮ ਆਪਣੇ ਤੇ ਹੈ- ਹਾਵੀ ਹੋ ਜੇ।
ਜਿਹੜਾ ਦਿਲ ਮਹਾਰਾਜ ਨੇ ਇਹਨਾਂ ਨੂੰ ਦਿੱਤਾ ਨਾ, ਉਹ ਹਾਰੀ ਸਾਰੇ ਦਿਲ ਨੂੰ ਮਹਾਰਾਜ ਨਹੀਂ ਦੇ ਸਕਦਾ। ਬੜੀ ਤਪੱਸਿਆ ਏ ਜਿਹੜਾ ਐਡਾ ਵੱਡਾ ਦਿਲ ਇਹਨਾਂ ਨੂੰ ਦੇ ਕੇ ਅੰਮ੍ਰਿਤਸਰ, ਗੁਰਦਾਸਪੁਰ, ਅੰਮ੍ਰਿਤਸਰ ਤੇ ਫਿਰੋਜ਼ਪੁਰ ਦੀ ਸੇਵਾ ਜਿਹੜੀ ਹੈ, ਇਹ ਸਰਦਾਰ ਸਾਹਿਬ ਲੁੱਟ ਰਹੇ ਆ।
ਬਾਈ, ਇੱਕ ਨਾ ਗਾਣਾ ਤੁਸੀਂ ਸੁਣਿਆ ਹੋਣਾ, ਅਸੀਂ ਉਹ ਨਹੀਂ ਜੋ ਸਮਝ ਲਏ, ਜਦੋਂ ਵਕਤ ਆਊ ਤਾਂ ਦੱਸਾਂਗੇ। ਲੱਗਦਾ ਵੀ ਇਹ ਸਹੀ ਵਕਤ 'ਚ ਦੱਸਤਾ Mankirat Aulakh ਨੇ ਵੀ ਪੰਜਾਬੀ ਕੀ ਹੁੰਦੇ ਆ।
ਵੀਰੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਂਪੁਰਸ਼ ਆਪਣੇ ਨਾਲ ਖੜੇ ਨੇ, ਠੀਕ ਆ। ਮੈਂ ਮੈਂ ਪਹਿਲਾਂ ਦੱਸ ਰਿਹਾ ਸੀ ਉੱਥੇ ਟਰੈਕਟਰ ਤੇ ਬੈਠਾ, ਮੈਂ ਕਿਹਾ ਇਹ ਕਾਲ ਆ, ਇਹ ਕਲਯੁਗ ਆ, ਜੇ ਸੰਤ ਮਹਾਂਪੁਰਸ਼ ਨਾ ਹੋਣ ਤਾਂ ਕਾਲ ਅੱਜ ਦੇ ਟਾਈਮ ਆਪਣੇ ਤੇ ਹੈ- ਹਾਵੀ ਹੋ ਜੇ। ਸੋ ਇਹ ਮਹਾਂਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਆ ਤੇ ਮਹਾਂਪੁਰਸ਼ ਆਪਣੇ ਨਾਲ ਨੇ। ਬਾਬਾ ਜੀ, ਬਾਬਾ ਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਮਨਕੀਰਤ ਦੀ ਸੇਵਾ ਲੈ ਕੇ ਪਹੁੰਚੇ ਨੇ ਦਸ ਟਰੈਕਟਰਾਂ ਦੀ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਜਿਹੜਾ ਬਹੁਤ ਵੱਡੀ ਸੇਵਾ ਗੁਰੂ ਘਰ ਦੀ ਲੁੱਟੀ ਲੋਕਾਂ ਵਾਸਤੇ, ਸੰਗਤਾਂ ਵਾਸਤੇ, ਜਿਹੜੇ ਟਰੈਕਟਰ ਦੇ ਇਹਨਾਂ ਦਿੱਤੇ ਆ। ਜਿੰਨੇ ਵੀ ਘੋਨੇਵਾਲ ਦੇ ਬੰਨ ਜਿਹੜਾ ਰੁੜਿਆ ਵਾ, ਉਹਦੇ ਦੀ ਪੈਲੀ ਜਿਹੜੀ ਆ ਉਹ ਪੱਧਰੀ ਕਰਕੇ ਉਹਨਾਂ ਨੂੰ ਬੀਜ ਕੇ ਦੇਵਾਂਗੇ ਬਾਬਾ ਜੀ ਵੱਲੋਂ।
ਪੱਧਰਾ ਵੀ ਕਰਾਂਗੇ। ਉਹ ਤੇਲ ਦਾ ਸੰਯੋਗ ਵੀ ਹਰ ਸੰਗਤਾਂ ਨੂੰ ਕਹਾਂਗੇ ਵੀ ਇਹ ਟਰੈਕਟਰ ਦੇ ਤੇਲ ਪੈਣਾ ਵਾ, ਟਰੈਕਟਰਾਂ ਦੇ ਤੇਲ ਦੀ ਸੇਵਾ ਵੀ ਕਰਨ, ਮਿੱਟੀ ਦੇ ਜਿਹੜੇ ਉਹ ਟਰੈਲੇ ਭਰ ਭਰ ਲਿਆਉਣ ਬੰਨ ਜਿਹੜਾ ਉਹ ਸੇਵਾ ਚੱਲ ਰਹੀ ਹੈ ਬਾਬਾ ਜੀ ਵੱਲੋਂ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ।
ਬਾਈ ਜੀ, ਇੱਕ ਗੱਲ ਹੈ ਮਨਕੀਰਤ ਬਾਈ, ਕਿਹੜਾ ਤੁਹਾਡੇ ਲੋਹੇ ਦਾ ਦਿਲ ਫਿੱਟ ਕੀਤਾ ਹੋਇਆ? ਕਿਉਂਕਿ ਆਮ ਬੰਦਾ ਪੰਜ ਰੁਪਏ ਲਾਉਣ ਲੱਗਿਆ ਵੀ ਇਹਨਾਂ ਨੂੰ ਮੁੜਕਾ ਆ ਜਾਂਦਾ ਬਈ ਯਾਰ ਵੱਧ ਲੱਗ ਗਏ, ਤੇ ਤੁਸੀਂ ਜਿਹੜੀ
ਜਿਹੜਾ ਜਿਹੜਾ ਦਿਲ ਮਹਾਰਾਜ ਨੇ ਇਹਨਾਂ ਨੂੰ ਦਿੱਤਾ ਨਾ, ਉਹ ਹਾਰੀ ਸਾਰੇ ਦਿਲ ਨੂੰ ਮਹਾਰਾਜ ਨਹੀਂ ਦੇ ਸਕਦਾ। ਬੜੀ ਤਪੱਸਿਆ ਏ ਜਿਹੜਾ ਐਡਾ ਵੱਡਾ ਦਿਲ ਇਹਨਾਂ ਨੂੰ ਦੇ ਕੇ ਅੰਮ੍ਰਿਤਸਰ, ਗੁਰਦਾਸਪੁਰ, ਅੰਮ੍ਰਿਤਸਰ ਤੇ ਫਿਰੋਜ਼ਪੁਰ ਦੀ ਸੇਵਾ ਜਿਹੜੀ ਆ ਇਹ ਸਰਦਾਰ ਸਾਹਿਬ ਲੁੱਟ ਰਹੇ ਆ।
ਜੀ ਜੀ, ਕੀ ਕਹਿਣਾ ਚਾਹੋਗੇ ਜੀ ਬਾਬਾ ਜੀ ਵੱਲੋਂ ਐਡੇ ਸੋਹਣੇ ਸ਼ਬਦ?
ਹਰ ਦਾ ਖਾਲਸਾ।
ਬਸ ਬਸ ਜੀ, ਮੈਂ ਕੋਈ ਅੱਖ- ਅੱਖਰ ਹੀ ਨਹੀਂ ਇਹ ਤੋਂ ਜੀ, ਕੋਈ ਅੱਖਰ ਨਹੀਂ। ਬਾਕੀ ਹੁਣ ਆਪਾਂ ਆਪਾਂ ਪਿੰਡਾਂ 'ਚ ਚੱਲੀਏ, ਟਰੈਕਟਰਾਂ ਦੀ ਸੇਵਾ ਹੋ ਗਈ, ਹੁਣ ਆਪਾਂ ਆਪਾਂ ਜਿਹੜਾ ਕੈਸ਼ ਆ ਉਹ ਘਰ ਘਰ ਤੱਕ ਕੈਸ਼ ਪਹੁੰਚਾਈਏ।
ਬਿਲਕੁਲ, ਚਲੋ ਪਹੁੰਚਾਉਣਾ ਜੀ।